ਕੀ ਸੀਐਮ ਸਾਹਿਬ ਵੱਲੋਂ ਜਿਹੜਾ ਯੋਧ ਨਸ਼ੇ ਵਿਰੁੱਧ ਕੈਂਪੇਨ ਚਲਾਈ ਗਈ ਹੈ ਉਹਦੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਆ ਕਾਮਯਾਬੀ ਮਿਲੀ ਹੈ ਅਸੀਂ 1 ਕਿਲੋ ਹਿਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਟੋਏ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ ਠੱਠੀ ਸੋਹਲ ਦਾ ਥਾਣਾ ਚੁਬਾਲ ਡਿਸਟ੍ਰਿਕਟ ਤਰਨਤਾਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਐਨਸੀਆਰ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ ਇਹ ਤੋਂ ਅੱਧਾ ਕਿਲੋ ਹਿਰੋਇਨ ਤੇ ਨਾਲ ਜਿਹੜਾ ਇਹ ਆਪਣੇ 35 30 30 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ ਡਰਗ ਮਨੀ ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਹੈ ਰਾਹੁਲ ਲੀਲਿਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗਸ ਸਮਗਲਰ ਸਾਹਮਣੇ ਆਇਆ ਔਰ ਜਿਸ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਉਸ ਨੂੰ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਚੁੱਕ ਕੇ ਵੇਦਾ ਸੀਗਾ ਇਹਨੇ ਜਿਹੜੀ ਮੇਨ ਇਹਦੇ ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਖੀਮਾ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਆ ਸੀ ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜਿਹੜੀ ਮੇਜਰ ਸਕਸੈਸ ਮਿਲੀ ਉਹ ਚ ਗੁਰਮukh ਸਿੰਘ ਤੇ ਵਿਰਿੰਦਰਪਾਲ ਦੋ ਬੰਦੇ ਸਾਡੇ ਫੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ ਐਸ ਐਚਓ ਤੇ ਉਹਦੀ ਟੀਮ ਜਿਹਨਾਂ ਦੀ ਸੁਪਰਵਾਈਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹਦਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮਖ ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਬੀਕੋਮ ਪਾਸ ਹੈ ਪਹਿਲਾ ਕੇਸ ਕੋਈ ਨਹੀਂ ਹੈ ਇਹ ਵਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ ਇਹ ਮੈਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮੈਤਾ ਰੋਡ ਜੰਡਿਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਤੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਆਂ ਬਣਾਉਣ ਵਾਸਤੇ ਡਰੱਗ ਮਨੀ ਨੂੰ ਛਕਾਉਣ ਵਾਸਤੇ ਤੇ ਡਰੱਗ ਛਕਾਉਣ ਵਾਸਤੇ ਹੀਰੋਇਨ ਛਕਾਉਣ ਵਾਸਤੇ ਵੀ ਕੈਵਿਟੀਆਂ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲੋਂ ਵੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ 카ਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਅਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ACP ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵੀਜ਼ਨ ਚ ਸਾਰੀ ਜਿਹੜੀ ਆ ਕਾਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅਕੇ ਲੈ ਕੇ ਜਾ ਰਹੇ ਆ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਆ ਉੱਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਆ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਬਰਿੰਦਰਪਾਲ ਫੜੇ ਗਏ ਆ ਇਹਦੇ ਚ ਇੱਕ ਡਰਗਸ ਮੋਰਰ ਤਲਜਿੰਦਰ ਸਿੰਘ 엘িয়াস ਹਣੀ थाना ਤ੍ਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗਪਿੰਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟੌਏ ਡਰੋਨ ਫੜੀ ਗਈ ਹੈ ਵਿਦ which is fitted with ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਸਲ ਕਰਨ ਦੀ ਤਿਆਰੀ ਸੀਗੇ ਕਿ ਕਿੰਸ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲਈਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾ ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅਗੇ ਨੂੰ ਫਾਰਵਰਡ ਲੈ ਕੇ ਜਾਵਾਂਗੇ ਥੈਂਕ ਯੂ